ਮਾੜਾ ਜਿਹਾ ਰਵਾਂ ਹੋ ਜਾਈਏ, ਲੈ ਸੁਣ। ਹੋਵੇ ਨਾਮ ਨੂੰ
ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿਤੇ ਲੁਕ ਜੇ।
ਭਾਈ ਭਾਈ ਸਾਊ ਚੰਗਾ,
ਪੁੱਤਰ ਕਮਾਊ ਚੰਗਾ, ਟੱਬਰ ਸਗਾਊ ਚੰਗਾ, ਝਿੜਕੇ ਤੋਂ ਲੁਕ ਜੇ।
ਲੋਕ ਖੇੜਾ ਚੰਗਾ,
ਖੇਤ ਲਾਉਣਾ ਗੇੜਾ ਚੰਗਾ, ਜੰਗ ਦਾ ਨਬੇੜਾ ਚੰਗਾ, ਜੇ ਕਲੇਸ਼ ਮੁੱਕ ਜੇ।
ਚੌਦਵੀਂ ਦਾ ਚੰਦ ਚੰਗਾ,
ਬਾਬੂ ਜੀ ਦਾ ਛੰਦ ਚੰਗਾ, ਆਮਦਾ ਆਨੰਦ ਚੰਗਾ, ਲਾਉਂਦਾ ਸੋਹਣੀ ਤੁਕ ਜੇ।
ਨਹਿਰ ਨੂੰ ਬਰਮ ਚੰਗੀ,
ਚਾਸ਼ਕੀ ਗਰਮ ਚੰਗੀ, ਬੇਟੀ ਨੂੰ ਸ਼ਰਮ, ਜੂਤ ਪੈਂਦੇ ਰਹਿਣ ਗੋਲੇ ਨੂੰ।
ਗੁੜ ਚੰਗਾ ਮੈਰੇ ਨੂੰ,
ਸੁਜਾਗ ਚੰਗਾ ਪੈਰੇ ਨੂੰ, ਮਸਾਲਾ ਚੰਗਾ ਡੇਰੇ ਨੂੰ, ਬਣਾਉਣੇ ਚੰਗੇ ਖੋਲੇ ਨੂੰ।
ਨਗਰ ਆਬਾਦ ਤੇ
ਕਮਾਦ ਵਿੱਚ ਖਾਦ ਚੰਗਾ, ਘਿਓ ਤੋਂ ਆਉਂਦਾ ਸਵਾਦ ਚੰਗਾ, ਗਾਲਾਂ ਦਾ ਵਿਚੋਲੇ ਨੂੰ।
ਬਾਬੂ ਜੀ ਸਲਾਹੀ ਚੰਗਾ
ਤੇ ਗੁੱਜਰ ਮਾਹੀ ਚੰਗਾ, ਅਰਬ ਸਿਪਾਹੀ ਚੰਗਾ, ਅਰਬਾਂ ਦੇ ਟੋਲੇ ਨੂੰ।
ਪੁੱਤਰ ਨਕੰਮਾ ਜਿਹੜਾ
ਦੇਵੇ ਦੁੱਖ ਮਾਪਿਆਂ ਨੂੰ, ਧੀ ਉਹ ਨਿਕੰਮੀ ਰੱਖੇ ਮਾਪਿਆਂ ਦੀ ਪੱਤ ਨਾ।
ਬਾਣੀਆ ਨਕੰਮਾ ਜਿਹੜਾ
ਬਹਿੰਦਾ ਨੀ ਦੁਕਾਨ ਉੱਤੇ, ਜੱਟ ਉਹ ਨਿਕੰਮਾ ਖੇਤੀ ਬੀਜਦਾ ਨੀ ਵੱਤ ਨਾ।
ਪੰਡਤ ਨਕੰਮਾ ਜਿਹੜਾ
ਵਿੱਦਿਆ ਤੋਂ ਅਧੂਰਾ ਹੋਵੇ, ਸਾਧੂ ਉਹ ਨਿਕੰਮਾ ਪੱਲੇ ਜਿਹਦੇ ਜਤ ਸਤ ਨਾ।
ਕਵੀਸ਼ਰ ਨਕੰਮਾ ਗੁਣੀ
ਆਖਦਾ ਅਜਮੇਰ ਸਿੰਘ, ਫੁੱਲ ਵਾਂਗੂ ਖਿਲੇ ਜਿਹਦੀ ਸਭਾ ਵਿੱਚ ਮੱਤ ਨਾ।
ਸਿਆਣਿਆਂ ਦੀ ਮੱਤ ਕੰਮ
ਆਉਂਦੀ, ਉਮਰ ਸਾਰੀ ਹਾਕਮਾਂ ਦੇ ਕੋਲ ਜਾ ਸੁਣਾਈਏ ਗੱਲ ਕੱਬੀ ਨਾ।
ਦੌਲਤ ਜ਼ਮੀਨ ਜੇ ਭਰਾਵਾਂ
ਦਾ ਨਾ ਜ਼ੋਰ ਹੋਵੇ, ਐਵੇਂ ਵਿੱਚ ਪਿੰਡ ਦੇ ਸਦਾਈਏ ਖਾਣ ਖੱਬੀ ਨਾ।
ਆਪਦੇ ਗਵਾਂਢੀ ਨਾਲ
ਲੜੀਏ ਨਾ ਨਿੱਕੀ ਗੱਲੋਂ, ਖੇਲਣੇ ਨੂੰ ਬਾਲ ਦੇ ਫੜਾਈਏ ਫੀਮ ਡੱਬੀ ਨਾ।
ਜਾਣਾ ਪਰਦੇਸ ਧਾਮ
ਦੂਣੇ ਲੈ ਜ਼ਰੂਰਤਾਂ ਤੋਂ ਹਾਲ ਵਾਹੁੰਦੇ ਬਾਬੂ ਜੀ ਹੰਢਾਈਏ ਪੱਗ ਛੱਬੀ ਨਾ।
ਹਲ ਵਾਹੁੰਦੇ ਬਾਬੂ ਜੀ
ਹੰਢਾਈਏ ਪੱਗ ਛੱਬੀ ਨਾ।
ਹਲ ਵਾਹੁੰਦੇ ਬਾਬੂ ਜੀ
ਹੰਢਾਈਏ ਪੱਗ ਛੱਬੀ ਨਾ।